ਜੈ ਮਿਲਾਪ ਲੈਬੋਰਟਰੀ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਆਪ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਸਮਰਥਨ ਦਿੱਤਾ ਗਿਆ। ਇਸ ਸੰਬੰਧੀ ਇੱਕ ਪ੍ਰੋਗਰਾਮ ਸਰਹੰਦ ਵਿਖੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਲਟੌਰ ਦੀ ਅਗਵਾਈ ਦੇ ਵਿੱਚ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਵੱਖ-ਵੱਖ ਬਲਾਕ ਪ੍ਰਧਾਨਾਂ ਤੋਂ ਇਲਾਵਾ ਲੈਬੋਰਟਰੀਆਂ ਦੇ ਮਾਲਕ ਨੇ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਹੈ। ਤੇ ਆਪ ਦੇ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ, ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਲਖਵੀਰ ਸਿੰਘ ਰਾਏ ਅਤੇ ਜੈ ਮਿਲਾਪ ਲੈਬੋਰਟਰੀ ਐਸੋਸੀਏਸ਼ਨ ਦੇ ਨੈਸ਼ਨਲ ਜਨਰਲ ਸੈਕਟਰੀ ਰਾਜਨ ਬੈਕਟਰ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਹੈ।
ਐਸੋਸੀਏਸ਼ਨ ਦਾ ਸਪੈਸ਼ਲ ਧੰਨਵਾਦ, ਜਿਨ੍ਹਾਂ ਨੇ ਅੱਜ 150 ਪਰਿਵਾਰਾਂ ਨੇ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤਾ। ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਤੁਸੀਂ ਜਿਹੜਾ ਤੁਹਾਨੂੰ ਜਿੰਨਾ ਪ੍ਰੋਫਿਟ ਮਾਰਜਨ ਬਣਦਾ ਹੈ, ਤੁਸੀਂ ਉਸ ਮਾਰਜਨ ਤੇ ਚੀਜ਼ ਵੇਚੋ। ਅਸੀਂ ਖਰੀਦਣ ਨੂੰ ਤਿਆਰ ਹਾਂ, ਅਸੀਂ ਲੈਣ ਨੂੰ ਤਿਆਰ ਹਾਂ, ਅਸੀਂ
ਘੱਟੋ ਘੱਟ 50 ਦੇ ਕਰੀਬ ਸਾਡੇ ਨੌਜਵਾਨਾਂ ਨੇ ਜੁਆਇਨ ਕੀਤਾ ਹੈ। ਬੜਾ ਵਧੀਆ ਰਿਸਪੌਂਸ ਸਾਨੂੰ ਮਿਲ ਰਿਹਾ। ਅੱਜ ਘੱਟੋ ਘੱਟ 10 ਪਿੰਡਾਂ 'ਚ ਮੈਂ ਤੇ ਰਾਏ ਸਾਹਿਬ ਤੇ ਚੇਅਰਮੈਨ ਸਾਹਿਬ, ਸਾਰੀ ਸਮੁੱਚੀ ਟੀਮ ਜਾ ਕੇ ਆਈ ਹੈ ਤੇ ਬਹੁਤ ਵਧੀਆ ਰਿਸਪੌਂਸ ਲੱਗ ਰਿਹਾ, ਕਿਉਂਕਿ ਜੋ 2 ਸਾਲ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਹੈ, ਉਹਦੀ ਅੱਜ ਲੋਕੀ ਪੂਰੇ ਵਾਹ ਵਾਹ ਕਰ ਰਹੇ ਨੇ। ਕਿਸਾਨ ਵੀ ਅੱਜ ਖੁਸ਼ ਹੈ, ਸਾਡੇ ਹਿੰਦੂ ਭਰਾ, ਜਿੰਨੀਆਂ ਸਾਰੀਆਂ ਪੰਜਾਬ 'ਚ ਕਾਸਟਾਂ ਨੇ, ਚਾਹੇ ਐਸਸੀ ਭਰਾ ਨੇ, ਚਾਹੇ ਬੀਸੀ ਭਰਾ ਨੇ, ਉਹ ਬਹੁਤ ਜ਼ਿਆਦਾ ਖੁਸ਼ ਹੈ। ਸਾਨੂੰ ਪੂਰੀ ਆਸ ਹੈ, ਜਦੋਂ 1 ਜੂਨ ਨੂੰ ਵੋਟਾਂ ਪੈਣੀਆਂ ਤੇ 4 ਜੂਨ ਨੂੰ ਜਦੋਂ ਰਿਜ਼ਲਟ ਆਉਣਾ, ਬਹੁਤ ਵੱਡੇ ਫਰਕ ਨਾਲ ਜਿੱਤਾਂਗੇ।
ਜੈ ਮਿਲਾਪ ਲੈਬੋਰਟਰੀ ਵੱਲੋਂ ਜਿਹੜੀ ਐਸੋਸੀਏਸ਼ਨ ਨੇ ਸਮਰਥਨ ਦਿੱਤਾ।
ਮੈਂ ਜੈ ਮਿਲਾਪ ਲੈਬੋਰਟਰੀ ਐਸੋਸੀਏਸ਼ਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਹੈ ਤੇ ਬਹੁਤ ਵਧੀਆ ਲੱਗ ਰਿਹਾ। ਘੱਟੋ ਘੱਟ 150 ਦੇ ਕਰੀਬ ਪਰਿਵਾਰ ਨੇ, ਜਿਵੇਂ ਰਾਏ ਸਾਹਿਬ ਨੇ ਦੱਸਿਆ, ਜੋ ਵੀ ਇਹਨਾਂ ਦੀ ਸਮੱਸਿਆ ਨੇ, ਆਉਣ ਵਾਲੇ ਟਾਈਮ 'ਚ ਉਹ ਵਿਧਾਨ ਸਭਾ 'ਚ ਉਠਾਉਣਗੇ, ਜੋ ਇਹਨਾਂ ਦੀ ਮੁਸ਼ਕਲ ਨੇ ਉਹ ਹੱਲ ਵੀ ਕਰਾਉਣਗੇ।
ਦਾ ਧੰਨਵਾਦ ਕਰਦੇ ਹਾਂ ਲੈਬ ਵਾਲਿਆਂ ਦਾ ਕਿ ਉਹਨਾਂ ਨੇ ਵੱਡੇ ਪੱਧਰ ਤੇ ਸਾਨੂੰ ਸਮਰਥਨ ਦਿੱਤਾ ਹੈ ਔਰ ਜਿਹੜੀਆਂ ਉਹਨਾਂ ਦੀ ਇੱਕਾ ਦੁੱਕਾ ਸਮੱਸਿਆਵਾਂ ਨੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਹੱਲ ਕਰਾਂਗੇ। ਪਹਿਲਾਂ ਵੀ ਇਹ ਸਾਡੀ ਐਸੋਸੀਏਸ਼ਨ ਪੰਜਾਬ ਸਰਕਾਰ ਤੋਂ ਖੁਸ਼ ਹੈ ਔਰ ਜਿਹੜੇ ਇਹਨਾਂ ਦੇ ਕੰਮ ਰਹਿੰਦੇ ਆ, ਉਹ ਵੀ ਅਸੀਂ ਪੂਰਾ ਕਰਕੇ ਦੇਵਾਂਗੇ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ 1 ਜੂਨ ਨੂੰ ਵੱਧ ਤੋਂ ਵੱਧ ਸਮਰਥਨ ਕਰਨ। ਅੱਜ ਅਸੀਂ ਦੇਖਿਆ ਦਿਲਪ੍ਰੀਤ ਸਿੰਘ ਭੱਟੀ, ਜਿਹੜਾ ਸਾਡਾ ਨੌਜਵਾਨ ਯੂਥ ਆਗੂ ਹੈ, ਉਹਦੀ ਅਗਵਾਈ 'ਚ ਕਿੰਨੇ ਨੌਜਵਾਨਾਂ ਨੇ ਜੁਆਇਨ ਕੀਤਾ। ਰੋਜ਼ ਅਸੀਂ ਦੇਖਦੇ ਹਾਂ ਪਿੰਡਾਂ ਦੇ ਪਿੰਡ ਜੁਆਇਨ ਕਰ ਰਹੇ ਨੇ, ਸ਼ਹਿਰਾਂ 'ਚ ਜੁਆਇਨਿੰਗ ਹੋ ਰਹੀ ਹੈ। ਸਾਡੇ ਨੌਜਵਾਨ ਵੱਡੀ ਪੱਧਰ ਦੇ ਜਿਹੜੇ ਜੁਆਇਨ ਕਰ ਰਹੇ ਨੇ, ਇਹ ਗੱਲ ਦਾ ਸਬੂਤ ਹੈ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੇ ਕੰਮ ਕਰ ਰਹੇ ਲੋਕ ਉਹਨਾਂ ਤੋਂ ਖੁਸ਼ ਹੈ ਔਰ ਸਾਡਾ ਨੌਜਵਾਨ ਵੀ ਜੁੜ ਰਿਹਾ ਹੈ, ਪਿੰਡ ਪਿੰਡ ਦੇ ਲੋਕ ਵੀ ਜੁੜ ਰਹੇ ਹੈ, ਸ਼ਹਿਰ ਵੀ ਜੁੜ ਰਹੇ ਆ। ਔਰ ਜਿਹੜੀ 1 ਜੂਨ ਨੂੰ ਇਲੈਕਸ਼ਨ ਹੋਣੀ ਹੈ, 4 ਜੂਨ ਨੂੰ ਰਿਜ਼ਲਟ ਆਉਣਾ ਹੈ, ਤਾਂ ਪੰਜਾਬ ਵਿੱਚ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 13-0 ਹੋਊਗਾ।
ਅੱਜ ਸਰਹੰਦ ਰਾਣਾ ਹੈਰੀਟੇਜ ਦੇ ਵਿੱਚ ਜੈ ਮਿਲਾਪ ਐਸੋਸੀਏਸ਼ਨ ਹੈ, ਲੈਬ ਜਿਹੜੀਆਂ ਸਾਡੇ ਬਣੀਆਂ ਹੋਈਆਂ ਨੇ ਸਾਰੇ ਸ਼ਹਿਰਾਂ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਲਗਭਗ 150 ਦੇ ਕਰੀਬ ਇਹ ਲੈਬਸ ਨੇ ਤੇ ਸਾਰਿਆਂ ਦੇ ਪਰਿਵਾਰਕ ਮੁਖੀ ਜਿਹੜੇ ਸੀ ਉਹ ਆਏ ਹੋਏ ਸੀ। ਜਿੰਨੇ ਵੀ ਜੈ ਮਿਲਾਪ ਦੇ ਮੈਂਬਰ ਸਾਹਿਬਾਨ ਨੇ, ਲਗਭਗ 150 ਪਰਿਵਾਰ ਨੇ, ਉਹਨਾਂ ਸਾਰਿਆਂ ਨੇ ਇਸ ਚੋਣ ਦੇ ਵਿੱਚ, ਸਾਡੀ ਜੋ ਹੋਣ ਜਾ ਰਹੀ ਹੈ ਲੋਕ ਸਭਾ ਦੀ ਚੋਣ, ਉਹਦੇ ਵਿੱਚ ਸਾਡੇ ਉਮੀਦਵਾਰ ਨੇ ਸਰ ਗੁਰਪ੍ਰੀਤ ਸਿੰਘ ਜੀਪੀ, ਜੀਪੀ ਸਾਹਿਬ ਨੂੰ ਸਮਰਥਨ ਦੇਣ ਦਾ ਫੈਸਲਾ ਲਿਆ ਹੈ ਤੇ ਅੱਜ ਇਹਨਾਂ ਨੇ ਰਾਣਾ ਹੈਰੀਟੇਜ ਦੇ ਵਿੱਚ ਪ੍ਰੋਗਰਾਮ ਕਰਕੇ ਸਾਰੇ ਪਰਿਵਾਰਾਂ ਨੇ, ਪਰਿਵਾਰ ਸਮੇਤ ਸਾਰੇ ਲੋਕਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ। ਮੈਂ ਕਿਉਂਕਿ ਜ਼ਿੰਮੇਵਾਰੀ ਦੇ ਅਹੁਦੇ ਤੇ ਆ ਪਾਰਟੀ ਵੱਲੋਂ, ਇਹਨਾਂ ਸਾਰੇ ਪਰਿਵਾਰਾਂ ਦਾ, ਇਹਨਾਂ ਜੈ ਮਿਲਾਪ ਦੇ ਅਹੁਦੇਦਾਰਾਂ ਦਾ, ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਸਾਰੇ ਜਿੰਨੇ ਬੈਠੇ ਸਤਿਕਾਰਯੋਗ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਅੱਜ ਦੇ ਇਸ ਚੋਣ ਦੇ ਸਮੇਂ ਦੇ ਵਿੱਚ ਸਮਰਥਨ ਦੇਣ ਦਾ ਫੈਸਲਾ ਲਿਆ ਹੈ। ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਵੱਲੋਂ, ਜੋ ਕੇਂਦਰ ਸਰਕਾਰ ਵੱਲੋਂ ਇਹਨਾਂ ਦੇ ਖਿਲਾਫ ਜੋ ਬਿੱਲ ਪਾਸ ਕੀਤਾ ਗਿਆ, ਉਹ 2 ਸਾਲ ਤੋਂ ਲਾਗੂ ਨਹੀਂ ਕੀਤਾ ਗਿਆ ਤੇ ਅੱਗੇ ਵੀ ਇਹਨਾਂ ਵਾਸਤੇ ਜੋ ਸਹੂਲਤ ਬਣਦੀ ਹੈ, ਉਹ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਜ਼ਰੂਰ ਸਾਰੀਆਂ ਸਹੂਲਤਾਂ ਤੇ ਸਾਰੀਆਂ ਇਹਨਾਂ ਦੀਆਂ ਮੁਸ਼ਕਲਾਂ ਹੱਲ ਕਰਾਈਆਂ ਜਾਣਗੀਆਂ। ਬਹੁਤ ਬਹੁਤ
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜਨ ਬੈਕਟਰ ਹੈ ਜੀ, ਸਟੇਟ ਜਨਰਲ ਸੈਕਟਰੀ ਜੈ ਮਿਲਾਪ ਪੰਜਾਬ। ਸਾਡੀ ਜੈ ਮਿਲਾਪ ਪੰਜਾਬ ਲੈਬੋਰਟਰੀ ਐਸੋਸੀਏਸ਼ਨ ਹੈ। ਅੱਜ ਸਾਡੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਮੀਟਿੰਗ ਹੈ। ਮੀਟਿੰਗ ਦੇ ਵਿੱਚ ਕਰੀਬ 150 ਸਾਡੇ ਇੱਥੇ ਦੇ ਮੈਂਬਰਸ ਨੇ ਹਿੱਸਾ ਲਿਆ ਤੇ ਜਿਹੜੀ ਮੌਜੂਦਾ ਸਰਕਾਰ ਹੈ ਤੇ ਉਹਨਾਂ ਦੇ ਨੁਮਾਇੰਦੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਅਸੀਂ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ, ਆਪਣੀ ਸਮੱਸਿਆਵਾਂ ਨਾਲ ਜਾਣੂ ਕਰਾਇਆ। ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਸਾਨੂੰ ਵੀ ਇਲੈਕਸ਼ਨ ਤੋਂ ਬਾਅਦ ਉਹ ਸਾਡੀਆਂ ਮੰਗ ਨੂੰ ਚਾਹੇ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਵਿਧਾਨ ਸਭਾ, ਲੋਕ ਸਭਾ ਹੋਣ, ਉੱਥੇ ਤੱਕ ਜ਼ਰੂਰ ਪਹੁੰਚਾਉਣਗੇ।
ਕਿਹੜੀਆਂ ਕਿਹੜੀਆਂ ਮੰਗਾਂ ਸੀ ਤੁਹਾਡੀਆਂ ਜੀ?
ਲੈਬ ਦੀਆਂ ਰਿਲੇਟਡ ਜਿੰਨੇ ਵੀ ਸਾਡੇ ਅਲਾਈਡ ਹੈਲਥ ਪ੍ਰੋਫੈਸ਼ਨਸ ਦੇ ਕਾਨੂੰਨ ਦੇ ਵਿੱਚ ਜੋ ਅਮੈਂਡਮੈਂਟਸ ਨੇ, ਕਲੀਨਿਕਲ ਐਸਟੈਬਲਿਸ਼ਮੈਂਟ ਐਕਟ ਦੇ ਵਿੱਚ ਲੈਬ ਨੂੰ, ਜਿਹੜੀ ਲੈਬ ਟੈਕਨੀਸ਼ੀਅਨ ਲੈਬ ਚਲਾਉਂਦਾ ਹੈ, DMLT, ਉਹਨੂੰ ਸਾਈਨਿੰਗ ਅਥਾਰਟੀ ਦੇ ਨਾਲ ਨਾਲ ਇੱਕ ਲਾਇਸੈਂਸ ਦੀ ਪ੍ਰਕਿਰਿਆ ਸ਼ੁਰੂ ਹੋ ਸਕੇ, ਇਹ ਮੰਗਾਂ ਨੂੰ ਲੈ ਕੇ ਅਸੀਂ ਉਹਨਾਂ ਨੂੰ ਜਾਣੂ ਕਰਾਇਆ।
ਅੱਜ ਕੀ ਸਮਰਥਨ ਦਿੱਤਾ ਸਰ?
ਸਮਰਥਨ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ, ਅਸੀਂ ਉਹਨਾਂ ਨੂੰ ਸਮਰਥਨ ਦਿੱਤਾ, ਪੂਰਾ ਸਮਰਥਨ ਹੈ।
ਤੁਸੀਂ ਪ੍ਰਧਾਨ ਹੋ ਕੀ?
ਮੈਂ ਸਟੇਟ ਜਨਰਲ ਸੈਕਟਰੀ।